ਜਦੋਂ ਮੈਂ ਨਾ ਅੱਗੇ ਹੱਸਦੀ ਹੁੰਨੀ ਆ, ਮੈਂ ਨਾ ਰੈਡੀ ਰੂਡੀ ਹੋਣਾ, ਸ਼ੀਸ਼ੇ ਅੱਗੇ ਜਦੋਂ ਟਾਈਮ ਲਾਉਣਾ, ਮੈਨੂੰ ਮੇਰੇ ਭਰਾਵਾਂ ਨੇ ਬਹੁਤ ਹੱਸਣਾ।
ਹਾਂ।
ਦੀਦੀ ਜਿੰਨਾ ਟਾਈਮ ਤੁਸੀਂ ਇੱਥੇ ਲਾਉਂਦੇ ਹੋ ਯਾਰ, ਕੋਈ ਹੋਰ ਕੰਮ ਕਰ ਲਓ, ਹਨਾ। ਸਾਹਿਲ ਨੇ ਵੀ ਕਹਿਣਾ ਮੈਨੂੰ, ਹਨਾ, ਕੀ ਤੁਸੀਂ ਸ਼ੀਸ਼ੇ ਮੂਹਰੇ ਹੀ ਖੜੇ ਰੈਡੀ ਹੋਈ ਜਾਂਦੇ, ਹਨਾ।
ਹੂੰ ਹੂੰ
ਤੇ ਮੈਂ ਕਹਿਣਾ ਅੱਛਾ, ਮੈਂ ਕਿ ਤੁਹਾਨੂੰ ਹੀ ਲੱਗਦਾ, ਹਾਂ ਵੀ ਮਤਲਬ ਵੀ ਤੁਹਾਨੂੰ ਹੀ ਲੱਗਦਾ ਵੀ ਮੈਂ ਸੋਹਣੀ ਨਹੀਂ ਹੈਗੀ, ਮੈਂ ਬਹੁਤ ਸੋਹਣੀ ਆ, ਜਿਵੇਂ ਆਪਾਂ ਬਚਪਨ ਚ ਕਰਦੇ ਆ, ਹਨਾ।
ਸਾਰੇ ਭੈਣ ਭਰਾਵਾਂ ਨੂੰ ਲੱਗਦਾ ਹੁੰਦਾ ਕਿ ਤੂੰ ਮਤਲਬ ਤੂੰ ਕੀ ਸੋਹਣੀ ਹੈ, ਹਨਾ।
ਤੇ ਨਾ ਹਾਂ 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 ਏਦਾਂ ਪੰਗੇ ਲੈਂਦੇ ਹੀ ਹੁੰਦੇ ਆ, ਹਨਾ। ਕੀ ਆ, ਹਨਾ, ਕੀ ਆ, ਮੂੰਹ ਤੇ ਕਰੀਮ ਹੀ ਥੱਪੀ ਜਾਂਦੀ ਆ ਜਾਂ ਨਾਰੀਅਲ ਦਾ ਤੇਲ ਹੀ ਲਾਈ ਜਾਂਦੀ ਆ, ਹਨਾ, ਏਦਾਂ ਦੀਆਂ ਚੀਜ਼ਾਂ ਸਾਰੇ ਭਰਾ ਕਰਦੇ ਆ, ਹਨਾ।
ਅੱਛਾ, ਦੇਖ ਲਓ, ਸਾਰੇ ਘਰਾਂ 'ਚ ਇਹ ਕੰਮ ਹੁੰਦਾ ਹੈ।
ਤੇ ਫਿਰ ਜਦੋਂ ਕਿਤੇ ਥੋੜਾ ਜਿਹਾ ਰਿਜ਼ਲਟ ਮਿਲਣਾ, ਫਿਰ ਕਹਿਣਾ ਲਾਉਣੀ ਕੀ ਹੈ, ਮੈਨੂੰ ਵੀ ਦੇ ਦੇ। ਇਹ ਚੀਜ਼ਾਂ ਵੀ ਹੁੰਦੀਆਂ, ਹਨਾ। ਸੋ ਪਰ ਮੈਨੂੰ ਏਦਾਂ ਲੱਗਦਾ ਹੁੰਦਾ ਸੀ ਕਿ ਯਾਰ ਜਿਹੜੀਆਂ ਚੀਜ਼ਾਂ ਅਸੀਂ ਬਚਪਨ 'ਚ ਵੀ ਅਹ, ਕਿਤੇ ਮਤਲਬ ਜਾਣੇ ਅਣਜਾਣੇ 'ਚ ਵੀ ਆਪਾਂ ਕਿਤੇ ਮੈਨੀਫੈਸਟ ਕਰ ਜਾਂਦੇ ਹਾਂ, ਹਨਾ, ਤੇ ਪੂਰੀਆਂ ਹੁੰਦੀਆਂ ਨੇ।
ਹਾਂ, ਉਹ ਪੂਰੀਆਂ ਹੁੰਦੀਆਂ।